Electronic media, social media ਦੇ ਜਿੰਨੇ ਵੀ ਮੰਚ ਜਿਨ੍ਹਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਬੜੇ ਗੰਭੀਰ ਮੁੱਦੇ ਤੇ ਤੁਹਾਡੇ ਨਾਲ ਕੁਝ ਵਿਚਾਰ ਵਟਾਂਦਰੇ ਸਾਂਝੇ ਕਰਨੇ ਨੇ। ਕੱਲ ਜਿਹੜੀ ਉੱਤਰੀ ਜ਼ੋਨ ਕੌਂਸਲ ਦੀ 32ਵੀਂ ਮੀਟਿੰਗ ਹੋਈ ਹੈ, ਨਾਰਥ ਜ਼ੋਨ ਕੌਂਸਲ ਜਿਹੜੀ ਹੈ, ਉਹਦੀ 32ਵੀਂ ਮੀਟਿੰਗ ਹੋਈ ਹੈ, ਜਿਹਦੀ ਪ੍ਰਧਾਨਗੀ ਮਾਨਯੋਗ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਕੀਤੀ। ਉਹਦੇ ਵਿੱਚ ਹਰਿਆਣਾ ਨੇ, ਰਾਜਸਥਾਨ ਨੇ, ਹਿਮਾਚਲ ਨੇ, ਜੰਮੂ ਕਸ਼ਮੀਰ ਨੇ, ਲਦਾਖ ਨੇ, ਪੰਜਾਬ ਨੇ ਆਪਣੇ ਆਪਣੇ ਪੱਖ ਰੱਖੇ। ਜੋ ਇੰਟਰਸਟੇਟ ਥੋੜੇ ਝਗੜੇ ਨੇ ਜਾਂ ਕਿਸੇ ਦੀਆਂ ਕੋਈ ਮੰਗਾਂ ਨੇ, ਉਹਨਾਂ ਬਾਰੇ ਆਪਣੇ ਪੱਖ ਰੱਖੇ। ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਵੀ ਆਪਣਾ ਪੰਜਾਬ ਦਾ ਪੱਖ ਰੱਖਾਂ ਔਰ ਜ਼ੋਰਦਾਰ ਤਰੀਕੇ ਨਾਲ ਰੱਖਾਂ। ਵੈਸੇ ਤਾਂ ਮੀਡੀਆ ਨੂੰ ਕੱਲ ਰਾਤ ਜਾਰੀ ਕਰ ਦਿੱਤਾ ਗਿਆ ਸੀਗਾ, ਪਰ ਫਿਰ ਵੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਥੋੜਾ ਦੱਸ ਦਿੰਦਾ ਕਿ ਇਹ ਸਾਡੇ ਕੋਲੇ ਸਾਰੀ ਜਿਹੜਾ ਏਜੰਡਾ ਹੈ, ਨਾਲ ਜਿਹੜਾ ਡੋਜ਼ੀਅਰ, ਡੈਲੀਗੇਟ ਡੋਜ਼ੀਅਰ ਜਿਹੜਾ, ਉਹ ਵੀ ਨਾਲ ਹੈ। ਆਮ ਤੌਰ, ਮੇਨ ਤੌਰ ਤੇ ਮੁੱਖ ਮੁੱਦੇ ਜਿਹੜੇ ਸੀਗੇ, ਜਿਨ੍ਹਾਂ 'ਚ ਮੈਂ ਮੁੱਦਿਆਂ ਦੀ ਗੱਲ ਕਰੂੰਗਾ। ਸਭ ਤੋਂ ਪਹਿਲਾਂ ਸੀਗਾ ਕਿ ਪੰਜਾਬ ਦੇ ਪਾਣੀਆਂ ਬਾਰੇ। ਰਾਜਸਥਾਨ ਨੇ ਕਿਹਾ ਕਿ ਜਿਹੜਾ ਫਿਰੋਜ਼ਪੁਰ ਹੈਡਵਰਕਸ ਹੈ, ਹਰੀਕੇ ਹੈਡਵਰਕਸ ਹੈ, ਰੋਪੜ ਹੈਡਵਰਕਸ, ਉਹਦਾ ਕੰਟਰੋਲ ਸਾਨੂੰ ਦਿਓ, ਕਿਉਂਕਿ ਪਾਣੀ ਸਾਨੂੰ ਆਉਂਦਾ ਉੱਥੋਂ। ਹਰਿਆਣਾ ਨੇ ਕਿਹਾ ਜੀ SYL ਚਲਦੀ ਬਣਾ ਦਿਓ ਜੀ। ਹਰਿਆਣਾ ਨੇ ਕਿਹਾ ਜੀ ਸਾਡੇ ਅੰਬਾਲਾ ਦੇ ਕੁਰੂਕਸ਼ੇਤਰ ਦੇ, ਸਹਾਰਨਪੁਰ ਦੇ, ਪੰਚਕੂਲਾ ਦੇ ਕਾਲਜ ਜਿਹੜੇ ਨੇ, ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ ਜੀ। ਹਿਮਾਚਲ ਨੇ ਕਿਹਾ ਜੀ, ਸ਼ਾਨਨ ਪ੍ਰੋਜੈਕਟ ਜਿਹੜਾ ਜੋਗਿੰਦਰ ਨਗਰ 'ਚ ਹੈ, ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦਿਓ ਜੀ, ਉਹ ਪੰਜਾਬ ਕੋਲੇ ਆ। ਤੇ ਹਿਮਾਚਲ ਨੇ ਕਿਹਾ ਜੀ, ਚੰਡੀਗੜ੍ਹ 'ਚ ਸਾਡਾ 7.19 ਹਿੱਸਾ ਬਣਦਾ, ਉਹ ਸਾਨੂੰ ਦੇ ਦਿਓ ਜੀ। ਮੇਰੀ ਵਾਰੀ ਆਈ ਬੋਲਣ ਦੀ। ਮੈਂ ਕਿਹਾ ਜੀ, ਗ੍ਰਹਿ ਮੰਤਰੀ ਸਾਹਿਬ, ਤੁਸੀਂ ਸੁਣ ਹੀ ਲਿਆ ਹੋਣਾ ਵੈਸੇ ਜਿਨ੍ਹਾਂ ਨੇ ਭਾਸ਼ਣਾਂ 'ਚ, ਜਿਹੜਾ ਆਉਂਦਾ ਹੈ, ਪੰਜਾਬ ਸਾਨੂੰ ਆਹ ਦੇ ਦੇ, ਪੰਜਾਬ ਸਾਨੂੰ ਉਹ ਦੇ ਦੇ, ਮਤਲਬ ਚੂੰਡਣ ਲੱਗੇ ਹੋਏ ਹੋ ਤੁਸੀਂ ਪੰਜਾਬ ਨੂੰ। ਇੱਕ ਕਹਿੰਦਾ ਸਾਨੂੰ ਹੈੱਡ ਵਰਕਸ ਦਾ ਕੰਟਰੋਲ ਦੇ ਦਿਓ, ਇੱਕ ਕਹਿੰਦਾ ਸਾਨੂੰ SYL ਦੇ ਦਿਓ, ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ, ਇੱਕ ਕਹਿੰਦਾ ਬਿਜਲੀ ਚੋਂ ਹਿੱਸਾ ਦਿਓ ਸਾਡਾ। ਸੈਂਟਰ ਕਹਿੰਦਾ BBMB ਸਾਨੂੰ ਦੇ ਦਿਓ, ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦਿਓ। ਮੈਂ ਕਿਹਾ ਜੀ, ਜਦੋਂ ਅਸੀਂ ਕਹਿੰਦੇ ਕੁਝ ਦੇ ਦਿਓ, 1600 ਕਰੋੜ ਰੁਪਇਆ ਸਾਨੂੰ ਦੇ ਦਿਓ, ਤੁਸੀਂ ਅਜੇ ਤੱਕ ਉਹ ਦਿੱਤਾ ਨਹੀਂ। ਕੀ ਕੀ ਦੇ ਦਈਏ ਜੀ? ਜਿਹੜਾ ਆਇਆ ਕਰੇ, ਸਭ ਤੋਂ ਪਹਿਲਾਂ ਗੱਲ ਇੱਥੋਂ ਸ਼ੁਰੂ ਕਰੇ, "ਪੰਜਾਬ ਹਮਾਰਾ ਬੜਾ ਭਾਈ ਹੈ, ਬੜੇ ਭਾਈ ਕਾ ਫਰਜ਼।" ਮੈਂ ਕਿਹਾ, ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਨਾ ਉਜਾੜ ਦਿਓ ਨਾ, ਕਿਤੇ ਛੋਟੇ ਭਾਈ ਘੁੱਗ ਵਸਣ, ਵੱਡਾ ਭਾਈ ਉੱਜੜ ਜੇ। ਇਹ ਕੋਈ ਤਰਕ ਹੈ ਜੀ? 1952-52 ਦੀਆਂ ਗੱਲਾਂ ਕਰੀ ਜਾਂਦੇ ਆ, 1966 ਦੀਆਂ ਗੱਲਾਂ। ਚਲੋ ਜੇ 1966 ਦੀ ਅਸੀਂ ਗੱਲ ਕਹਿੰਦੇ ਆ ਕਿ ਭਾਈ ਜਿਹੜਾ ਪੁਨਰਗਠਨ ਐਕਟ ਸੀਗਾ 1966 ਚ ਬਣਿਆ ਸੀ, ਉਹਦੇ ਅੰਤਰਗਤ ਇਹ ਸੰਸਥਾ ਸੀ ਜਿਹੜੀ BBMB, ਇਹਦੇ ਚ ਰਾਜਸਥਾਨ ਦਾ ਤੇ ਹਿਮਾਚਲ ਦਾ ਹਿੱਸਾ ਹੀ ਨਹੀਂ ਬਣਦਾ, ਰਿਪੇਰੀਅਨ ਸਟੇਟ ਹੀ ਹੈ ਨਹੀਂ ਇਹ। ਇਹ ਕਿਉਂ ਮੰਗਦੇ ਆ ਕਿ BBMB ਚ ਸਾਡਾ ਇੱਕ ਇੱਕ ਪੱਕਾ ਮੈਂਬਰ ਹੋਵੇ, ਜਦ ਕਿ ਉਹਨਾਂ ਦੇ ਐਕਸ ਆਫੀਸ਼ੀਓ ਮੈਂਬਰ ਦੋ ਹੈਗੇ ਨੇ? ਉਸ ਵੇਲੇ ਤਾਂ ਕਹਿੰਦੇ ਨਾ ਜੀ, 1966 ਚ ਸੋਧ ਕਰ ਲਓ। ਜਿਸ ਵੇਲੇ ਅਸੀਂ ਇਹ ਕਹਿੰਦੇ ਆ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ ਚੋਂ, ਬੰਸੀ ਲਾਲ ਉਸ ਵੇਲੇ ਮੁੱਖ ਮੰਤਰੀ ਸੀ, 50 ਕੁ ਸਾਲ ਪਹਿਲਾਂ ਦੀ ਲਗਭਗ ਗੱਲ ਹੈ, ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ 'ਚ, ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ, ਤੇ ਕਿਤੇ ਕੁਰਸੀ CM ਦੀ ਥੱਲੇ ਲਾਤੀ ਫਰੰਟ ਰੋ 'ਚ, ਪੰਜਾਬ ਦੇ CM ਦੀ ਤਾਂਹ ਲਾਤੀ। ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ, ਅਸੀਂ ਤਾਂ ਆਪਦੇ ਸਾਰੇ ਕਾਲਜਾਂ ਦਾ ਹਿੱਸਾ ਕੱਢਦੇ ਹਾਂ ਵਿੱਚੋਂ, ਅਸੀਂ ਤੁਹਾਨੂੰ ਨਾ ਪੈਸਾ ਦਈਏ ਕੋਈ, ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਵਾਂਗੇ। ਉਹਨਾਂ ਨੇ ਕੁਰੂਕਸ਼ੇਤਰਾ ਯੂਨੀਵਰਸਿਟੀ ਬਣਾ ਲਈ। ਹੁਣ ਕੁਰੂਕਸ਼ੇਤਰਾ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ, ਉਹ A+ ਹੈ ਨੈਕਾ ਦੀ। ਉਹ A+ ਚੋਂ ਕੱਢ ਕੇ ਸਾਡੇ ਪੰਜਾਬ ਯੂਨੀਵਰਸਿਟੀ 'ਚ ਕਿਉਂ ਪਾਉਣਾ ਚਾਹੁੰਦੇ ਨੇ ਕਾਲਜ? ਅਸਲ 'ਚ ਇਸ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ। ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸਾਜ਼ਿਸ਼ਾਂ ਨੇ, ਕਿਉਂਕਿ ਉਹਨਾਂ ਦੇ ਗ੍ਰੈਜੂਏਟ ਖਤਮ ਹੋ ਗਏ, 50 ਸਾਲ ਹੋ ਗਏ ਹੁਣ ਉਹ ਗ੍ਰੈਜੂਏਟ ਜਿਹੜੇ ਖਤਮ ਹੋ ਗਏ, ਤਾਂ ਸੈਨੇਟ ਦੇ ਵਿੱਚ ਵੜਨ ਦੀਆਂ ਕੋਸ਼ਿਸ਼ਾਂ। ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਰੀ ਨਾਂਹ ਹੈ, ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਡਰ, ਅਸੀਂ ਉਹਨਾਂ ਨੂੰ ਸੰਭਾਲਣਾ, ਸਾਡੀ ਲੈਗੇਸੀ ਹੈ, ਸਾਡਾ ਵਿਰਸਾ ਹੈ। ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿੰਡੀਕੇਟ। ਇਹ ਕੱਲ੍ਹ ਮੈਂ ਗੱਲ ਕਹੀ, ਮੈਂ ਕਿਹਾ ਜੀ ਹੁਣ ਤੁਸੀਂ ਇਸ ਤਰੀਕੇ ਨਾਲ ਆ ਗਏ। ਫਿਰ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਲਾਇਆ, ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਉਹਦੇ 'ਚ ਅਜੇ ਤੁਸੀਂ ਕਲੈਰਿਟੀ ਨਹੀਂ ਕੀਤੀ। 28 ਵਾਲਾ ਚੱਲੂਗਾ, 30 ਵਾਲਾ ਚੱਲੂਗਾ, 30 ਵਾਲੇ ਦੀ ਤਰੀਕ ਦੱਸਾਂਗੇ, 28 ਵਾਲੇ ਦੱਸਦੇ ਨਹੀਂ। ਕਲੀਅਰ ਕਰੋ ਹੁਣੇ। ਬੱਚੇ ਸਟੂਡੈਂਟ ਆਪਦੀ ਪੜ੍ਹਾਈ ਵੱਲ ਧਿਆਨ ਦੇਣ, ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ। ਉਹ ਉੱਥੇ ਰਾਤਾਂ ਨੂੰ ਜਾਗਦੇ ਨੇ, ਉਹ ਉੱਥੇ ਨਾਅਰੇ ਲਾਉਂਦੇ ਫਿਰਦੇ ਆ, ਉਹ ਉੱਥੇ ਪੁਲਿਸ ਨਾਲ ਲੜਦੇ ਫਿਰਦੇ ਆ। ਫਿਰ ਮੁੱਦਾ ਆਇਆ SYL ਦਾ। SYL ਦਾ ਮਤਲਬ ਕੀ ਹੈ? ਮੈਂ ਪਹਿਲਾਂ ਵੀ ਕਹਿ ਚੁੱਕਿਆ, ਸੁਪਰੀਮ ਕੋਰਟ ਕਹਿੰਦੀ ਹੈ ਜਾਂ ਤਾਂ ਇਹਦਾ ਹੱਲ ਦੱਸ ਦਿਓ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕੀ ਇਹ ਹੈ। ਮੈਂ ਕਿਹਾ ਜੀ ਹੱਲ ਦੱਸ ਦਿੰਦੇ ਹਾਂ। SYL ਦਾ ਹੱਲ ਉਹਦੇ ਨਾਮ 'ਚ ਹੀ ਹੈ। SYL ਨੂੰ YSL ਕਰ ਦਿਓ। ਸਤਲੁਜ ਯਮੁਨਾ ਲਿੰਕ ਦੀ ਬਜਾਏ ਯਮੁਨਾ ਸਤਲੁਜ ਲਿੰਕ ਕਰ ਦਿਓ। ਯਮੁਨਾ ਬਿਹਾਰ ਤੋਂ ਹੋ ਕੇ, ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਤੱਕ ਡੁਬੋ ਦਿੰਦੀ ਹੈ। ਤੁਸੀਂ ਪਾਣੀ ਉੱਧਰ ਨੂੰ ਕੱਢ ਦਿਓ ਹਰਿਆਣੇ ਨੂੰ, ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ, ਜਿੰਨਾ ਕੁ ਬਚ ਗਿਆ ਸਤਲੁਜ ਚ ਪਾ ਦਿਓ। ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ, ਸਤਲੁਜ ਤਾਂ ਨਾਲਾ ਬਣ ਗਿਆ ਇੱਕ। YSL ਕਰੋ। ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦੀ ਪ੍ਰੋਬਲਮ ਹੈ? ਜੇ ਤੁਸੀਂ ਸ਼ਾਰਦਾ ਲੈ ਕੇ ਜਾ ਸਕਦੇ ਹੋ, ਯਮੁਨਾ ਸ਼ਾਰਦਾ ਪ੍ਰੋਜੈਕਟ। ਅੱਜ ਕੱਲ੍ਹ ਤਾਂ ਚੰਦ ਨੂੰ ਨਹਿਰਾਂ ਕੱਢਣ ਦੀ ਗੱਲ ਚੱਲ ਰਹੀ ਹੈ, ਟੈਕਨੋਲੋਜੀ ਇੰਨੀ ਆ ਗਈ, ਚੈੱਕ ਡੈਮ ਬਣ ਰਹੇ ਨੇ ਉੱਚੇ, ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ ਉਹ, ਉੱਥੇ ਪਾਣੀ ਪਹੁੰਚਾਇਆ ਜਾ ਰਿਹਾ। ਫਿਰ ਆਹ ਸਾਰੇ ਮੈਂ ਤੁਹਾਨੂੰ ਦੇ ਕੇ ਜਾਊਂਗਾ। ਫਿਰ ਮੁੱਦਾ ਚੰਡੀਗੜ੍ਹ ਦਾ। ਮੈਂ ਕਿਹਾ ਜੀ ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ ਪੰਜਾਬ ਵਾਸਤੇ ਮੰਗਣ ਆਇਆ ਸੀਗਾ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ, ਇਹ ਵੀ ਪੁਨਰਗਠਨ ਐਕਟ 1966 ਚ ਹੈ, 66 ਦਾ ਐਕਟ ਨੰਬਰ 31 ਹੈ, ਵਿਸ਼ੇਸ਼ ਧਾਰਾ 4 ਹੈ, ਤੇ ਉਹਦੇ ਚ ਚੰਡੀਗੜ੍ਹ 1 ਨਵੰਬਰ 66 ਤੋਂ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਨਾਮਜ਼ਦ ਕੀਤਾ ਗਿਆ। ਉਹਦੇ ਚ 1970 ਚ ਇੰਦਰਾ ਗਾਂਧੀ ਸਮਝੌਤੇ ਸਪਸ਼ਟ ਹੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਅਦ ਦੇ ਵਿੱਚ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ।
ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ 1966 ਐਕਟ, ਉਹ ਤਾਂ ਕਹਿੰਦੇ, "ਨਹੀਂ, ਨਹੀਂ, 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 ਇਹ ਤਾਂ ਐਸੀ ਕੋਈ ਬਾਤ ਨਹੀਂ।" ਜਦੋਂ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦਾ 1966 ਦੇ ਮੁਤਾਬਕ ਹੀ ਦੇਖ ਲਓ, ਤਾਂ ਕਹਿੰਦੇ, "ਨਹੀਂ, ਨਹੀਂ, इसको बदल सकते हैं।" ਮੈਂ ਕਿਹਾ, ਮੈਂ ਤਾਂ ਚੰਡੀਗੜ੍ਹ ਹਰਿਆਣੇ ਤੋਂ ਮੰਗਣ ਆਇਆ ਸੀ, ਆਹ ਹਿਮਾਚਲ ਵਾਲੇ ਊਈਂ ਵਿੱਚ ਹਿੱਸਾ ਪਾਈ ਜਾਂਦੇ ਨੇ, ਕਹਿੰਦੇ ਸਾਡਾ ਹਿੱਸਾ ਇਹ 'ਚ। ਮੈਂ ਕਿਹਾ ਜੀ, ਹੜ੍ਹਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਬਾਹ ਹੋ ਗਈ ਫਸਲ, ਇਨਫਰਾਸਟ੍ਰਕਚਰ, ਬਿਜਲੀ ਬੋਰਡ ਦੇ ਖੰਭੇ ਟੁੱਟ ਗਏ, ਗ੍ਰਿਡ ਡੁੱਬ ਗਏ, ਲੋਕਾਂ ਦੇ ਘਰ ਡੁੱਬ ਗਏ, ਮੌਤਾਂ ਵੀ ਹੋ ਗਈਆਂ 70 ਦੇ ਨੇੜੇ, ਸਕੂਲ ਕਾਲਜ ਡੁੱਬ ਗਏ, ਟੁੱਟ ਗਏ। ਤੁਸੀਂ 1600 ਕਰੋੜ ਕਿਹਾ ਸੀ, ਤੁਸੀਂ ਦਿੱਤਾ ਨਹੀਂ। ਅਸੀਂ ਆਪਣੇ ਸੋਰਸਾਂ ਮੁਤਾਬਕ ਪੈਸੇ ਦੇਣ ਲੱਗੇ, 20,000 ਰੁਪਏ ਪਰ ਏਕੜ ਮੁਆਵਜ਼ੇ ਦੇ ਅਸੀਂ ਵੰਡ ਰਹੇ ਹਾਂ ਹਰ ਰੋਜ਼ ਚੈੱਕ। ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਚਾਵਲ, 150, 150 ਲੱਖ ਮੀਟ੍ਰਿਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ। ਉਹ ਤੋਂ ਬਾਅਦ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ। ਚੌਲ ਲੈਣੇ ਨੇ ਸਾਥੋਂ, ਕਣਕ ਲੈਣੀ ਹੈ ਸਾਥੋਂ, ਸਰੋਂ ਲੈਣੀ ਹੈ ਸਾਥੋਂ, ਦਾਲਾਂ ਲੈਣੀਆਂ ਸਾਥੋਂ, ਗੰਨਾ ਲੈਣਾ ਸਾਥੋਂ, ਸੂਰਜਮੁਖੀ ਸਾਥੋਂ। ਤੇ ਜਦੋਂ ਅਸੀਂ ਕੁਝ ਮੰਗੀਏ, ਨਾ, ਪਾਣੀ ਨਹੀਂ ਮਿਲ ਸਕਦਾ, ਪਾਣੀ ਤਾਂ ਅਸੀਂ ਇਹਨਾਂ ਨੂੰ ਦੇਵਾਂਗੇ, ਇਹਨਾਂ ਨੂੰ ਦੇਵਾਂਗੇ। ਮੈਂ ਕਿਹਾ ਫਿਰ ਗਮਲਿਆਂ 'ਚ ਬੀਜਿਆ ਕਰੀਏ ਫਸਲਾਂ? ਸਿੰਪਲ ਗੱਲ ਹੈ, ਫਸਲਾਂ ਤਾਂ ਪਾਣੀ ਮੰਗਣਗੀਆਂ ਨਾ, ਫਸਲ ਵਾਸਤੇ ਪਾਣੀ ਹੋਊ ਚਾਹੀਦਾ। ਤੇ ਤੁਸੀਂ ਪਾਣੀਆਂ ਦਾ ਰਿਵਿਊ ਕਿਉਂ ਨਹੀਂ ਕਰਦੇ? ਹਰ ਐਗਰੀਮੈਂਟ ਰਾਈਪੇਰੀਅਨ ਲਾ ਮੁਤਾਬਕ 25 ਸਾਲਾਂ ਬਾਅਦ ਰਿਵਿਊ ਹੋਣਾ ਚਾਹੀਦਾ। 1956 ਦਾ ਲਈ ਫਿਰਦੇ, ਕਦੇ ਰਿਵਿਊ ਹੀ ਨਹੀਂ ਹੋਇਆ। ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ, ਅੱਜ ਕਿੰਨਾ ਪਾਣੀ ਹੈ, ਉਸ ਹਿਸਾਬ ਨਾਲ ਗੱਲ ਕਰ ਲੈ। ਤੁਸੀਂ ਸਤਲੁਜ ਦੇ ਜਾ ਕੇ ਦੇਖ ਲਿਓ, ਕਿੱਥੋਂ ਦੇ ਦਈਏ ਤੁਹਾਨੂੰ ਨਹਿਰ? ਤੇ ਫਿਰ ਰਾਵੀ ਬਿਆਸ ਚੋਂ ਹਿੱਸਾ ਮੰਗਦੇ ਆ। ਰਾਵੀ ਬਿਆਸ ਦਾ ਹਰਿਆਣੇ ਨਾਲ ਕੀ ਲੈਣ ਦੇਣਾ? ਕਿਹੜਾ ਪਾਸਾ ਲੱਗਦਾ ਉਹਨਾਂ ਨਾਲ ਰਾਵੀ ਤੇ ਬਿਆਸ ਦਾ? ਤੇ ਫਿਰ ਯਮੁਨਾ ਚ, ਫਿਰ ਪੁਨਰ ਐਕਟ ਚ ਯਮੁਨਾ ਪੰਜਾਬ ਦੇ ਨਾਲ ਲੱਗਦੀ ਸੀ, ਉਹ ਉਹਦੇ ਚੋਂ ਮੁੱਕ, ਕਹਿੰਦੇ ਉਹ ਚੋਂ ਤਾਂ ਕੱਲਾ ਪੰਜਾਬ, ਹਰਿਆਣਾ ਉਹ ਚੋਂ ਪਾਣੀ ਲੈ ਰਿਹਾ, ਪਰ ਜੇ ਪੰਜਾਬ ਮੰਗਦਾ ਯਮੁਨਾ ਚੋਂ ਵੀ ਯਮੁਨਾ ਚੋਂ ਹਿੱਸਾ ਦਿਓ, ਨਹੀਂ, ਇਹ ਤਾਂ ਸਾਡਾ ਹੈ। ਮਤਲਬ ਜੇ ਪਰਿਵਾਰ ਦੇ ਵਿੱਚ ਵੀ ਨਾ ਦੋ ਭਾਈ ਅੱਡ ਹੋ ਜਾਂਦੇ ਨੇ, ਇੱਕ ਵਾਰੀ ਬਟਵਾਰਾ ਹੋ ਗਿਆ, ਪੰਚਾਇਤ ਨੇ ਬੈਕ ਕਰਤਾ, ਤੇ ਉਹ ਤੋਂ ਬਾਅਦ ਆਪਣਾ ਆਪਣਾ ਦੇਖਦੇ ਨੇ, ਉਹ ਆਪਣਾ ਆਪਣਾ ਆਪਦੇ ਕਬੀਲਦਾਰੀ ਆਪਣੇ ਖਰਚਿਆਂ ਮੁਤਾਬਕ ਚਲਾਉਂਦੇ ਨੇ। ਇੱਥੇ ਹਟਦੇ ਹੀ ਨਹੀਂ ਯਾਰ, ਜਿਉਂ ਪੈ ਨਿਕਲਦੇ ਪੰਜਾਬ ਨੂੰ, ਪੰਜਾਬ ਆਇਆ, ਪੰਜਾਬ ਤੋਂ ਆ ਲੈ ਦੋ। ਮੈਂ ਕਿਹਾ ਜੀ, ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕਿ ਦੁਸ਼ਮਣ ਦੇਸ਼ ਸਾਡਾ ਕਿੱਧਰਲੇ ਪਾਸੇ ਹੈ। ਇੱਧਰ ਪਾਕਿਸਤਾਨ ਹੈ, ਇੱਧਰ ਰਾਜਸਥਾਨ ਵਾਲੇ ਮੰਗੀ ਜਾਂਦੇ ਆ, ਇੱਧਰੋਂ ਹਿਮਾਚਲ ਵਾਲੇ ਆ ਗਏ ਨਵੀਂ ਨਵਾਂ ਲੈ ਕੇ, ਇੱਧਰ ਹਰਿਆਣਾ ਹੈ। ਅਸੀਂ ਜਾਈਏ ਕਿੱਧਰ ਨੂੰ ਜੀ? ਮੈਂ ਸ਼ੁਕਰ ਹੈ ਜੰਮੂ ਕਸ਼ਮੀਰ ਵਾਲਿਆਂ ਨੇ ਕੁਝ ਮੰਗਿਆ ਨਹੀਂ ਅਜੇ ਤੱਕ।
ਮੈਂ ਕਿਹਾ ਜੀ, ਜੇ ਸਾਡੇ ਕੋਲੇ ਤੇਲ ਤੇ ਕੋਲਾ ਹੁੰਦੇ ਨਾ ਸਾਡੀ ਧਰਤੀ 'ਚ, ਤੁਸੀਂ ਤਾਂ ਵੀ ਮੰਗਣਾ ਸੀ ਵੀ ਪੰਜਾਬ ਦਾ ਤੇਲ ਜਿਹੜਾ ਉਹ ਸਾਡਾ ਹਿੱਸਾ ਹੈ। ਇਹ ਗੱਲਾਂ ਮੈਂ ਕੱਲ੍ਹ ਕਹੀਆਂ ਨੇ ਰਿਕਾਰਡ ਤੇ। ਫਿਰ 60-40 ਦਾ ਅਨੁਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ। ਅਫਸਰ 60% ਸਾਡੇ, 40% ਹਰਿਆਣੇ ਦੇ ਚਾਹੀਦੇ ਨੇ। ਨਾ, ਉਹ ਨਹੀਂ ਪੂਰਾ ਕਰਨਾ, ਉਹ 'ਚ ਤੁਸੀਂ ਆਪਦੇ ਲਾਈ ਜਾਂਦੇ ਹੋ। ਫਿਰ ਕੋਈ ਕਹਿੰਦਾ, ਇਹਨਾਂ ਚੋਂ ਇੱਕ ਸਟੇਟ ਕਹਿੰਦੀ ਹੈ ਪੌਂਗ ਦਾ ਜਿਹੜਾ ਡੇਂਜਰ ਲੈਵਲ ਹੈ ਵਧਾ ਦਿਓ ਤਾਂ ਕਿ ਪਾਣੀ ਵੱਧ ਇਕੱਠਾ ਹੋ ਸਕੇ। ਰਾਜਸਥਾਨ ਵਾਲੇ ਕਹਿੰਦੇ ਘਟਾ ਦਿਓ ਤਾਂ ਕਿ ਸਾਨੂੰ ਪਾਣੀ ਆ ਸਕੇ। ਮੈਂ ਕਿਹਾ ਜਿਹੜਾ ਪੌਂਗ ਡੈਮ ਨਾਲ ਡੁੱਬਦਾ ਉਹਦੇ ਨਾਲ ਤਾਂ ਗੱਲ ਕਰ ਲਓ। ਇੱਧਰਲਾ ਕਹਿੰਦਾ ਵਧਾ ਦਿਓ, ਇੱਧਰਲਾ ਕਹਿੰਦਾ ਘਟਾ ਦਿਓ, ਜਿਹੜਾ ਵਿਚਾਲੇ ਉਹਨੂੰ ਪੁੱਛਦੇ ਨਹੀਂ। ਮਜ਼ਾਕ ਬਣਾ ਰੱਖਿਆ ਮਤਲਬ ਪਾਣੀਆਂ ਦੀ ਵੰਡ ਦਾ ਜਾਂ ਸਟੇਟਾਂ ਦੇ ਹੱਕਾਂ ਦਾ। ਮੈਂ ਇਹ ਗੱਲ ਕਹੀ, ਮੈਂ ਕਿਹਾ ਜੀ, ਇਰੀਗੇਸ਼ਨ ਸੈਕਟਰੀ ਕੱਲ੍ਹ ਮੇਰੇ ਨਾਲ ਸੀ ਪੰਜਾਬ ਦੇ, ਕਿ ਜਦੋਂ ਹੜ੍ਹ ਆਏ ਤਾਂ ਅਸੀਂ ਹਰਿਆਣੇ ਤੇ ਰਾਜਸਥਾਨ ਦੋਨਾਂ ਨੂੰ ਪੁੱਛਿਆ, ਪਾਣੀ ਚਾਹੀਦਾ ਹੁਣ? ਕਹਿੰਦੇ ਨਾ, ਸਾਨੂੰ ਤਾਂ ਨਹੀਂ ਪਾਣੀ ਚਾਹੀਦਾ। ਅਸੀਂ ਕਿਹਾ ਲਿਖ ਕੇ ਲਿਆਓ ਇਹਨਾਂ ਤੋਂ। ਦੋਨਾਂ ਦੇ ਇਰੀਗੇਸ਼ਨ ਸੈਕਟਰੀ ਤੇ ਚੀਫ ਸੈਕਟਰੀ ਦੇ ਸਾਡੇ ਕੋਲ ਚਿੱਠੀਆਂ ਨੇ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ। ਮੈਂ ਕਿਹਾ ਜੀ ਅਸੀਂ ਡੁੱਬਣ ਵਾਸਤੇ ਰੱਖੇ ਹੋਏ ਫਿਰ। ਹੁਣ 4 ਮਹੀਨੇ ਬਾਅਦ ਜਦੋਂ ਸਾਨੂੰ ਵੀ ਪਾਣੀ ਚਾਹੀਦਾ, ਝੋਨੇ ਸੀਜ਼ਨ ਹੈ, ਉਦੋਂ ਕਹਿਣਗੇ ਪਾਣੀ ਚਾਹੀਦਾ। ਫਿਰ ਰੈਪੇਰੀਅਨ ਕਿਹੜਾ ਹੋਇਆ? ਜਿਹੜਾ ਮਰਦਾ ਹੈ, ਜਿਹੜਾ ਡੁੱਬਦਾ ਹੈ। ਊਂ ਸਾਨੂੰ ਮੈਂਬਰ ਦੇ ਦਿਓ BBMB ਚ, ਊਂ ਸਾਨੂੰ SYL ਵੀ ਕੱਢ ਦਿਓ, ਪਰ ਜਦੋਂ ਕੋਈ ਸੰਕਟ ਹੈ ਉਦੋਂ ਪਾਣੀ ਸਾਨੂੰ ਨਾ ਦਿਓ, ਉਦੋਂ ਆਪਦਾ ਮਰੋ, ਡੁੱਬੋ, ਖਪੋ। ਬੜੇ ਜ਼ੋਰਦਾਰ ਤਰੀਕੇ ਨਾਲ ਮੈਂ ਗੱਲ ਰੱਖੀ। ਫਿਰ ਇੱਕ ਬੜੀ ਹਾਸੋਹੀਣੀ ਮੰਗ ਹੈ ਹਰਿਆਣੇ ਦੀ ਕਿ ਜਿਹੜੀ BML ਆਉਂਦੀ ਹੈ, ਜਿਹੜੀ ਭਾਖੜਾ ਮੇਨ ਲਾਈਨ ਜਿਹੜੀ ਹਰਿਆਣੇ ਨੂੰ ਜਾਂਦੀ ਹੈ, ਉਹ ਜਿੰਨਾ ਪੰਜਾਬ 'ਚ ਜਾਂਦੀ ਹੈ ਨਾ, ਅਸੀਂ ਉੱਥੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਹਾਂ ਬਿਜਲੀ ਵਾਲੇ, ਵੀ ਜਗ੍ਹਾ ਜਗ੍ਹਾ ਲਾ ਲੈਂਦੇ ਹਾਂ, ਬਿਜਲੀ ਬਣ ਜਾਊਗੀ ਤੇ ਪਾਣੀ ਨਿਕਲ ਜਾਇਆ ਕਰੂਗਾ ਵਿੱਚ ਦੀ। ਉਹਨਾਂ ਨੇ ਕਰਤਾ ਕਲੇਮ, ਕਹਿੰਦੇ ਜੀ ਇਹ ਨਾ ਕਰਨ ਦਿਓ ਇਹਨਾਂ ਨੂੰ, ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ। ਮੈਂ ਕਿਹਾ ਯਾਰ, ਚੱਕੀਆਂ ਪਾਣੀ ਨਾਲ ਘੁਮਾਉਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ? ਮਤਲਬ ਕਿਸੇ ਅਫਸਰ ਤੋਂ ਯਾਰ ਥੋੜ੍ਹਾ ਸਹੀ ਤਰੀਕੇ ਨਾਲ ਲਿਖਾ ਲਿਆ ਕਰੋ ਘੱਟੋ ਘੱਟ, ਐਡੀ ਵੱਡੀ ਮੀਟਿੰਗ 'ਚ ਆ ਰਹੇ ਹੋ। ਜਾਂ ਤੁਸੀਂ ਐਂ ਕਹੋ ਫਿਰ, ਕਾਮਰੇਡਾਂ ਨੇ ਕਿਹਾ ਸੀ ਇੱਕ ਵਾਰੀ ਪਹਿਲਾਂ, ਜਾਂ ਐਂ ਕਹੋ ਵੀ ਇਹ ਬਿਜਲੀ ਕੱਢ ਲੈਣਗੇ ਜੀ ਪਾਣੀ ਚੋਂ, ਸਾਨੂੰ ਤਾਂ ਫੋਕਾ ਪਾਣੀ ਦੇ ਦੇਣਗੇ, ਜਾਂ ਇਹ ਕਹੋ ਫਿਰ। ਸੋ ਮਤਲਬ ਹਾਸੋਹੀਣੀਆਂ ਮੰਗਾਂ ਨੇ, ਪਰ ਪੰਜਾਬ ਨੂੰ ਪੈ ਜਾਓ, ਜਿੱਧਰਲੇ ਪਾਸੇ ਦੀ ਪੰਜਾਬ ਨੂੰ ਪੈ ਜਾਓ। ਮੈਂ ਕਿਹਾ ਜੀ ਅੱਜ ਫੈਸਲਾ ਕਰਿਓ ਗ੍ਰਹਿ ਮੰਤਰੀ ਸਾਹਿਬ, ਇਹ 32ਵੀਂ ਮੀਟਿੰਗ ਹੈ, 33ਵੀਂ 'ਚ ਵੀ ਇਹੀ ਹੋਊ, 34 'ਚ ਵੀ ਇਹੀ ਸਿਆਪੇ ਹੋਣਗੇ, 35ਵੀਂ 'ਚ ਵੀ ਇਹੀ ਹੋਣਗੇ, ਅੱਜ ਨਿਬੇੜ ਕੇ ਜਾਓ ਇਹਨੂੰ। 28 ਮੁੱਦਿਆਂ ਚੋਂ, ਆਹ ਤਾਂ ਮੇਰੇ ਕੋਲੇ ਏਜੰਡੇ ਦੀ ਪ੍ਰਸ਼ਨਾਵਲੀ, ਕਾਰਿਆਵਲੀ ਪਈ ਹੈ। 28 ਚੋਂ 11 ਪਾਣੀਆਂ ਨਾਲ ਸੰਬੰਧ ਸੀ, 11 ਦੇ 11 ਪੰਜਾਬ ਨਾਲ ਸੰਬੰਧ ਸੀ, ਔਰ 11 ਦੇ 11 ਚ ਪੰਜਾਬ ਦੇ ਵਿਰੁੱਧ ਸੀ ਸਾਰੇ।
ਤੇ ਸਾਰੇ ਜਿਹੜੇ ਮੈਂ ਤੁਹਾਨੂੰ ਦੇ ਕੇ ਜਾਊਂਗਾ, ਇਹ ਯਮੁਨਾ ਦੇ ਪਾਣੀਆਂ ਦੀ ਵੰਡ ਹੈ, ਯੂਨੀਵਰਸਿਟੀ ਸੈਨੇਟ ਦਾ ਮੁੱਦਾ ਹੈ, ਦੂਜੇ ਰਾਜਾਂ ਤੋਂ ਹਥਿਆਰ ਆਉਂਦੇ ਨੇ, ਮੱਧ ਪ੍ਰਦੇਸ਼ ਤੋਂ, ਤੇ ਅਸੀਂ ਕਿਹਾ ਜੀ ਸਾਡੀ ਤਾਂ ਪੰਜਾਬ ਪੁਲਿਸ ਜਿਹੜੀ ਹੈ, 40% ਪੰਜਾਬ ਪੁਲਿਸ ਤਾਂ BSF ਨਾਲ ਲੱਗੀ ਰਹਿੰਦੀ ਹੈ, ਕਿਉਂਕਿ ਸਾਡਾ ਬਾਰਡਰ ਸਟੇਟ ਹੈ। ਨੈਸ਼ਨਲ ਸਿਕਿਉਰਿਟੀ ਦੇ ਮਾਮਲੇ 'ਚ ਪਹਿਲੀ ਗੋਲੀ ਖਾਣ ਨੂੰ ਵੀ ਅਸੀਂ ਹਾਂ ਤੇ ਪਹਿਲਾ ਝਟਕਾ ਖਾਣ ਨੂੰ ਵੀ ਤੇ ਤੁਹਾਡੇ ਵਾਲੇ ਪਾਸਿਓਂ ਅਸੀਂ ਹਾਂ। ਕਦੇ ਕਹਿੰਦੇ ਸਾਡੀ ਝਾਕੀ ਨਹੀਂ ਹੋਣੀ ਚਾਹੀਦੀ, ਤੁਹਾਡੀ ਝਾਕੀ ਪੰਜਾਬ ਦੀ ਨਹੀਂ ਪਾਉਂਦੇ ਅਸੀਂ ਇਸ ਵਾਰ 26 ਜਨਵਰੀ ਤੇ ਜਾਂ 15 ਅਗਸਤ ਤੇ। ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ, ਤੇ ਪੰਜਾਬ ਨੂੰ ਤੁਸੀਂ ਇੰਨਾ ਇਗਨੋਰ ਕਰ ਰਹੇ ਹੋ। ਤੁਸੀਂ ਪੰਜਾਬ ਦੇ ਸੈਂਟੀਮੈਂਟਸ ਨਾਲ ਖੇਡੋ ਨਾ। ਅਸੀਂ ਤੁਹਾਨੂੰ ਸੰਕਟ ਦੇ ਬਾਵਜੂਦ ਵੀ ਦੇਈ ਜਾਂਦੇ ਹਾਂ, ਬਹੁਤ ਕੁਝ ਦੇਈ ਜਾਂਦੇ ਹਾਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ, ਉੱਠ ਜਾਂਗੇ, ਪਰ ਇਹਦਾ ਹੱਲ ਦੱਸੋ ਕੋਈ। ਤਾਂ ਫਿਰ ਉਹਨਾਂ ਨੇ ਕਿਹਾ ਕਿ ਜਿਹੜੇ 11 ਦੇ 11 ਪੰਜਾਬ ਨਾਲ ਸੰਬੰਧਿਤ ਮੁੱਦੇ ਨੇ, ਉਹਨਾਂ ਦਾ ਸਟੇਟਸ ਕੋ ਇੱਦਾਂ ਰਹੂ, ਕੋਈ BBMB ਨਹੀਂ ਛੇੜਨੀ, ਕੋਈ ਉਹ 'ਚ ਮੈਂਬਰ ਨਹੀਂ ਵਧਾਉਣਾ ਘਟਾਉਣਾ, ਕੋਈ ਯੂਨੀਵਰਸਿਟੀ ਦੇ ਸੈਨੇਟ ਜਾਂ ਸਿੰਡੀਕੇਟ ਨੂੰ ਕੋਈ ਉਹਦੇ 'ਚ ਚੇਂਜ ਨਹੀਂ ਕਰਨੀ, ਚੋਣਾਂ ਕਰਾ ਦਿਓ। ਮੈਂ ਕਿਹਾ ਚੋਣਾਂ ਕਰਾ ਦਿਓ, 91 ਮੈਂਬਰ ਉਹਦੇ ਹੁੰਦੇ ਨੇ, ਚੋਣਾਂ ਕਰਵਾਓ। ਸਾਡਾ ਇੰਨੀ ਲੈਗੇਸੀ, ਇੰਨਾ ਵਿਰਸਾ ਉਹ ਕਿ ਉੱਥੇ ਕਈ ਸਟੂਡੈਂਟ ਵੱਧ ਪੈਸੇ ਦੇਣ ਨੂੰ ਤਿਆਰ ਨੇ ਉਸ ਹੋਸਟਲ ਦੇ ਕਮਰੇ ਦੇ, ਕਿਉਂਕਿ ਉੱਥੇ ਉਹਨਾਂ ਦਾ ਦਾਦਾ ਪੜ੍ਹਦਾ ਰਿਹਾ ਜਾਂ ਉੱਥੇ ਉਹਨਾਂ ਦਾ ਬਾਪੂ ਪੜ੍ਹਦਾ ਰਿਹਾ। ਇੰਨਾ ਜੁੜੇ ਹੋਏ ਹਾਂ ਅਸੀਂ ਉਸ ਯੂਨੀਵਰਸਿਟੀ ਨਾਲ। ਆਪਣੇ ਆਪ ਹੀ ਨਿਕਲੇ ਨੇ, ਆਪ ਹੀ ਕਹਿੰਦੇ ਹੁਣ ਸਾਨੂੰ ਅੰਦਰ ਵਾੜੋ। ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਕੁਰਸੀ ਥੱਲੇ ਲੱਗ ਗਈ, ਕੁਰਸੀ ਉੱਪਰ ਲੱਗ ਗਈ, ਤੇ ਤੁਸੀਂ ਆਪਦਾ ਭੁਗਤੋ ਫਿਰ ਹੁਣ। ਸੋ 11 ਦੇ 11 ਜਿਹੜੇ ਮਾਮਲੇ ਸੀਗੇ, ਉਹ ਡੈਫਰ ਕਰਤੇ ਕਿ ਬਿਲਕੁਲ ਇਹਨਾਂ ਨੂੰ ਛੇੜਨਾ ਨਹੀਂ, ਨਾ ਹੀ। ਮੈਂ ਕਿਹਾ ਜੀ ਪੌਂਗ ਤੇ ਹਰੀਕੇ ਪੱਤਨ ਦੇ ਉਹ 'ਚੋਂ ਡੀਸਿਲਟਿੰਗ ਕਰਨ ਵਾਲੀ ਹੈ, ਗਾਰ ਕੱਢਣੀ ਪੈਣੀ ਹੈ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਗਾਰ ਆ ਗਈ ਤਾਂ ਉਹਦੀ ਜਿਹੜੀ ਕਪੈਸਿਟੀ ਘਟ ਗਈ ਡੈਮ ਦੀ, ਵੀ ਉਹ ਤੇ ਖਰਚਾ ਬਹੁਤ ਆਊਗਾ। ਤੁਸੀਂ ਕਰੋ ਗੱਲ ਚਾਰੇ ਸਟੇਟਾਂ ਕਿੰਨਾ ਕਿੰਨਾ ਹਿੱਸਾ ਆਉਂਦਾ। BBMB ਦਾ ਦੇਖੋ, 40% ਖਰਚਾ BBMB ਦਾ ਪੰਜਾਬ ਦਿੰਦਾ ਹੈ ਤੇ BBMB ਸਾਡੇ ਪੰਜਾਬ ਵਿਰੁੱਧ ਕੋਰਟ 'ਚ ਚਲੀ ਜਾਂਦੀ ਹੈ। ਜਿਹੜਾ ਵਕੀਲ ਖੜਦੇ ਨੇ, ਉਹਦਾ ਵੀ 40% ਪੰਜਾਬ ਦਿੰਦਾ ਫਿਰ। ਮਤਲਬ ਸਾਡੇ ਵਿਰੁੱਧ ਜਿਹੜਾ ਵਕੀਲ ਹੈ, ਉਹਦੇ ਪੈਸੇ ਵੀ ਅਸੀਂ ਦੇਈਏ। ਕਿਆ ਮਜ਼ਾਕ ਬਣਾਇਆ ਹੋਇਆ ਹੈ। ਔਰ ਕਿਸੇ ਵੀ ਸਟੇਟ ਦੇ ਵਿੱਚ, ਪੱਖ ਰੱਖਿਆ ਕੱਲ੍ਹ ਅਸੀਂ, ਕਿਸੇ ਵੀ ਸਟੇਟ ਦੇ ਵਿੱਚ ਇਹ ਹੈ ਨਹੀਂ ਦੇਸ਼ ਦੇ ਵਿੱਚ ਕਿ ਜਿਹੜੇ ਡੈਮ ਕਿਸੇ ਸਟੇਟ ਦੀ ਜੁਰੀਡਿਕਸ਼ਨ 'ਚ ਪੈਂਦੇ ਨੇ ਤੇ ਉਹਨਾਂ ਦਾ ਕੰਟਰੋਲ ਕਿਸੇ ਹੋਰ ਸਟੇਟ ਕੋਲੇ ਜਾਂ BBMB ਵਰਗੀ ਕਿਸੇ ਹੋਰ ਸੰਸਥਾ ਕੋਲੇ ਹੋਵੇ। ਤੇ ਪੰਜਾਬ ਨਾਲ ਹੀ ਕਿਉਂ ਹੁੰਦਾ ਇਦਾਂ?
ਸੋ ਜਿੰਨਾ ਏਜੰਡੇ ਜਿਹੜੇ ਡਿਸਕਸ ਕੀਤੇ ਗਏ, ਉਹ ਸਾਰੇ ਜਿਹੜੇ ਨੇ ਗ੍ਰਹਿ ਮੰਤਰਾਲੇ ਵੱਲੋਂ ਡੈਫਰ ਕਰ ਦਿੱਤੇ ਗਏ।
Yes sir.
Defer ਹੀ ਕਹਿੰਦੇ।
ਡੈਫਰ, ਡੈਫਰ ਹੋ ਗਿਆ।
ਤੇ ਇਹਦਾ ਮਤਲਬ ਇਹ ਹੈ ਕਿ ਨਹੀਂ ਛੇੜਿਆ ਜਾਊਗਾ।
ਜੀ ਸਰ।
ਸਟੇਟਸ ਕੋ ਇੱਥੇ ਰੱਖਿਆ ਜਾਊਗਾ। ਕੋਈ ਕਿਸੇ ਦਾ ਕੋਈ, ਹਾਂ, ਮੰਗਾਂ ਕਰਨ ਨੂੰ ਕਰ ਲੈਣ ਮੰਗਾਂ। ਸਟੈਂਡਿੰਗ ਕਮੇਟੀ 'ਚ ਇੱਕ ਦੋ ਮਾਮਲੇ ਸਟੈਂਡਿੰਗ ਕਮੇਟੀ 'ਚ ਭੇਜੇ ਨੇ।
ਜੀ।
ਵੀ ਮੰਗਾਂ ਮੰਗ ਲੈਣ, ਕੋਈ ਨਹੀਂ, ਅਸੀਂ ਜਾਵਾਂਗੇ, ਅਸੀਂ ਆਪਣਾ ਪੱਖ ਪੇਸ਼ ਕਰ ਦਾਂਗੇ। ਜਦੋਂ ਹੈ ਹੀ ਨਹੀਂ ਸਾਡੇ ਕੋਲ ਕੁਝ। ਜਿਹੜੀ, ਅੱਛਾ, ਕਹਿੰਦੇ ਨੇ, "ਪਾਣੀ ਕੀ ਕੋਈ ਬਾਤ ਨਹੀਂ, ਨਹਿਰ ਬਣਾ ਦਿਓ।" ਮੈਂ ਕਿਹਾ, ਉਹ 'ਚ ਜੂਸ ਛੱਡੋਗੇ? ਨਹਿਰ ਕਾਹਦੇ ਵਾਸਤੇ ਬਣਾਈ ਜੋ ਪਾਣੀ ਹੈ ਨਹੀਂ? ਦੱਸੋ ਜੀ ਤੁਸੀਂ। ਤੁਸੀਂ ਬੰਦੂਕ ਖਰੀਦ ਲਓ, ਕਾਰਤੂਸ ਹੈ ਨਹੀਂ, ਕੀ ਕਰਨੀ ਤੁਸੀਂ ਫਿਰ? ਸੋ ਇਸ ਕਰਕੇ ਬਿਲਕੁਲ ਹਾਸੋਹੀਣੀਆਂ ਤੇ ਬੇਤੁਕੀਆਂ ਮੰਗਾਂ ਨੇ। ਪੰਜਾਬ ਬਿਲਕੁਲ ਡਿਨਾਈ ਕਰਦਾ ਹੈ। ਪੰਜਾਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜਿੰਨਾ ਚਿਰ ਸਾਡੀ ਟੈਨਿਓਰ ਹੈ, ਜਿੰਨਾ ਚਿਰ ਲੋਕ ਸਾਡੇ ਤੇ ਵਿਸ਼ਵਾਸ ਕਰਦੇ, ਅਸੀਂ ਪੰਜਾਬ ਦਾ ਕੋਈ ਵੀ ਹੱਕ ਜਿਹੜਾ ਹੈ, ਉਹ ਇਦਾਂ ਅਜਾਈਂ ਨਹੀਂ ਜਾਣ ਦੇਵਾਂਗੇ ਤੇ ਕੋਈ ਹੱਕ ਮਰਨ ਨਹੀਂ ਦੇਵਾਂਗੇ। ਬਾਵਜੂਦ ਇਸ ਦੇ ਅਸੀਂ ਮਾਨਵਤਾ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦਿੱਤਾ, ਹਾਲਾਂਕਿ ਉਸ ਐਗਰੀਮੈਂਟ ਦੇ ਵਿੱਚ ਮਾਨਵਤਾ ਦਾ ਆਧਾਰ, ਔਨ ਹਿਊਮਨਿਟੇਰੀਅਨ ਗਰਾਊਂਡ ਕਿਤੇ ਨਹੀਂ ਲਿਖਿਆ ਹੋਇਆ। ਚਲ ਕੋਈ ਨਹੀਂ ਯਾਰ, ਭਾਈ ਕਨ੍ਹਈਆ ਦੇ ਵਾਰਸ ਹਾਂ, ਦੁਸ਼ਮਣ ਨੂੰ ਵੀ ਪਾਣੀ ਪਿਆ ਦੇਣਾ ਤੇ ਚਲ ਫਿਰ ਵੀ ਭਰਾ ਨੇ, ਹੈਨਾ। ਸੋ ਇਹ ਗੱਲ ਨਾਰਥ ਜ਼ੋਨ ਕੌਂਸਲ ਦੇ ਵਿੱਚ ਕੱਲ੍ਹ ਹੋਈ ਹੈ, ਇਹਦੇ ਬਾਰੇ ਮੈਂ ਤੁਹਾਨੂੰ ਅਪਡੇਟ ਕਰਨਾ ਸੀ ਤੇ ਮੈਂ ਆਪਣੇ ਵੱਲੋਂ ਇਹ ਪੱਖ ਰੱਖਿਆ, ਇਹ ਰਿਕਾਰਡ ਤੇ ਹੈ, ਇਹ ਸਾਰਾ ਰਿਕਾਰਡ ਤੇ ਹੈ, ਆਹ ਵੀ ਜਿਹੜਾ ਰਿਕਾਰਡ ਤੇ ਹੈ, ਨਾਲ ਮੈਂ ਇਹ ਵੀ ਜਮ੍ਹਾਂ ਕਰਾ ਕੇ ਆਇਆ ਕਿ ਜੋ ਸਾਡਾ ਪੰਜਾਬ ਦਾ ਜਵਾਬ ਹੈ। ਕਈ ਵਾਰੀ ਉੱਥੇ ਟਾਈਮ ਬੋਲਣ ਨੂੰ ਘੱਟ ਮਿਲਦਾ, ਪਰ ਲਿਖ ਕੇ ਤੁਸੀਂ ਜ਼ਿਆਦਾ ਦੇ ਸਕਦੇ ਹੋ। ਅਸੀਂ ਸਾਰਾ, ਚੀਫ ਸੈਕਟਰੀ ਸਾਹਿਬ ਬੈਠੇ ਨੇ, ਉਹ ਸਾਰਾ ਅਸੀਂ ਟੇਬਲ ਕਰਤਾ।